ਜੀਪਾਂ ਤੁਸੀਂ ਬਹੁਤ ਦੇਖ ਲਈਆਂ ਹੋਣੀਆਂ, ਪਰ ਜਿਹੜੀ ਜੀਪ ਤੁਹਾਨੂੰ ਅੱਜ ਵਿਖਾ ਦੇਣੀ ਨਾ, ਡਿਫਰੈਂਟ ਹੀ ਹੈ ਸਾਰਾ ਕੁਝ। ਟੀਵੀ ਵਿੱਚੇ, ਮੈਂ ਕਹਿੰਦਾ ਵੀ ਘਰ ਹੀ ਬਣਾਤਾ ਜੱਟਾਂ ਇਹਨੂੰ ਪੂਰਾ। ਪਹਿਲਾਂ ਤਾਂ ਤੁਸੀਂ ਆਪ ਹੀ ਨਿਗਾਹ ਮਾਰੋ ਹਾਂ ਵੀ ਤੁਹਾਨੂੰ ਕੀ ਲੱਗਦਾ। ਐਡੀ ਜੀਪ ਮੈਨੂੰ ਨਹੀਂ ਲੱਗਦਾ ਤੁਸੀਂ ਕਿਤੇ ਦੇਖੀ ਹੋਵੇ, ਕਿਉਂਕਿ ਮੈਂ ਕੋਲੇ ਖੜ ਜੰਨਾ, ਵੀਰਾਂ ਨੂੰ ਸ਼ਾਇਦ ਸਮਝ ਆ ਜੇ ਮੇਰੀ ਗੱਲ। ਐਡੀ ਹਾਈਟ ਵਾਲੀ, ਹਾਂ ਉੱਚੇ ਟਾਇਰ ਪਾਇਆ ਹੋ ਜਾਂਦੀ, ਮੇਰੇ ਵੀਰ ਕਹਿਣਗੇ ਹੋ ਜਾਂਦੀ, ਪਰ ਇਹ ਉੱਥੋਂ ਹਾਈਟ ਨਹੀਂ ਇਹਦੀ ਚੱਕੀ, ਹੋਰ ਕਿਤੋਂ ਵੀ ਚੱਕੀ ਏ। ਤੇ ਹੋਰ ਵੀ ਬੜੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਵਿਖਾਵਾਂਗੇ ਇਹਦੇ 'ਚ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਤਿਆਰ ਕਿੰਨੇ ਕੀਤੀ ਏ? ਆਪਣੇ ਜੱਸੀ ਨੇ। ਸਾਰੇ ਜਾਣਦੇ ਤੁਸੀਂ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰੇ, ਐਨ ਵਧੀਆ।
ਕਾਇਮ ਸਿਹਤ? ਕੋਈ ਨਾ ਕੋਈ ਨਵਾਂ ਹੀ ਕੋਕਾ ਜੜਦਾ ਪਤੰਦਰਾ,
ਕੁਛ ਡਿਫਰੈਂਟ ਕਰਾਂਗੇ ਫੇਰ ਹੀ ਮਾਹੌਲ ਚੱਲੂਗਾ।
ਫੇਰ ਹੀ ਚੱਲਾਂਗੇ। ਹੈਂ, ਇਹ ਜੱਸੀ ਉੱਚੀ ਕਿਵੇਂ ਕੀਤੀ? ਪਹਿਲਾਂ ਤਾਂ ਇਹ ਵੀਰਾਂ ਨੂੰ ਮੈਂ ਨਾ ਜਿਵੇਂ ਦੱਸ ਕੇ ਹਟਿਆ, ਕਾਹਤੋਂ ਕੀਤੀ ਤੇ ਕਿਵੇਂ ਕੀਤੀ?
ਹਾਂਜੀ, ਉੱਚੀ ਦੀ ਪ੍ਰੋਬਲਮ ਵੀਰੇ, ਹਾਈਟ ਦੇਖੋ ਜਿਹੜੇ ਵੀਰ ਦੀ ਹੈਗੀ ਆ, ਉਹਨਾਂ ਦੀ ਥੋੜੀ ਹਾਈਟ ਸੀ ਜ਼ਿਆਦਾ, ਠੀਕ ਹੈ ਜੀ, ਛੇ ਫੁੱਟ ਦੇ।
ਜ਼ਿਆਦੇ ਛੇ ਫੁੱਟ ਦੇ ਹੋਣਗੇ ਉੱਤੇ।
ਉਹ ਥੋੜੀ ਬੈਠਣ ਦੀ ਪ੍ਰੋਬਲਮ ਆਉਂਦੀ ਸੀ ਵੀ ਉਹ ਕਹਿੰਦੇ ਸਿਰ ਲੱਗਦਾ ਵਾ।
ਹੂੰ
ਇਸ ਕਰਕੇ ਆਪਾਂ ਇਹਦੇ 'ਚ ਦੋ ਤਿੰਨ ਚੀਜ਼ਾਂ ਚੇਂਜ ਕੀਤੀਆਂ ਤਾਂ ਇਹਦੀ ਹਾਈਟ ਆਪਾਂ ਉੱਚੀ ਚੱਕੀ ਆ।
ਹੂੰ ਹੂੰ ਕਿਹੜੀ ਚੀਜ਼ ਇੱਥੇ?
ਉਹਦੇ ਵਿੱਚ ਫਸਟ ਇਹਦਾ ਫਰੇਮ,
ਓਕੇ, ਆਹ ਵਾਲਾ ਵੀ ਇਹ ਤਿੰਨ ਇੰਚ, ਠੀਕ ਹੈ।
ਠੀਕ ਹੈ ਜੀ, ਹਾਂਜੀ, ਜਿਹੜਾ ਆਮ ਨਾਲੋਂ ਇਹ ਤਿੰਨ ਇੰਚ ਉੱਚਾ ਵਾ, ਵੀ ਇਹਦੀ ਹਾਈਟ ਵੱਧ ਜਾਂਦੀ ਹੈ, ਠੀਕ ਹੈ ਜੀ। ਦੂਸਰਾ ਸਾਈਡ ਬਾਡੀ ਕੱਟ ਬੈਠਣ ਵਾਸਤੇ, ਇਹ ਬੈਠਣ ਵਾਸਤੇ ਕਿਉਂਕਿ ਓਰੀਜਨਲ ਨੂੰ ਸੀਜੇ ਨੂੰ ਇੱਥੋਂ ਗੋਲ ਆਉਂਦਾ ਸੀ, ਬੈਠਣ ਦੀ ਪ੍ਰੋਬਲਮ ਪੈਰਾਂ ਦੀ ਆਉਂਦੀ ਸੀ।
ਇਹ ਇਹਦੇ 'ਚ ਖੁੱਲਾ ਕੀਤਾ। ਹੂੰ
ਹੁਣ ਇਹਦੇ ਵਿੱਚ ਤੁਸੀਂ ਬੈਠ ਕੇ ਦੇਖੋ, ਹੁਣ ਇਹਦੇ ਵਿੱਚ ਬੈਠ ਕੇ ਦੇਖੋ, ਰਿਲੈਕਸੇਬਲ ਆ,
ਭਰਾ ਸਾਡਾ ਕਾਫੀ ਲੰਮਾ ਹੀ ਲੱਗਦਾ। ਹਾਂ, ਵੀ ਚੜਨ ਚੁੜਨ ਨੂੰ ਵੀ ਤੰਗ ਨਹੀਂ ਹੈਗਾ ਬੰਦਾ, ਵੀ ਜਿਵੇਂ ਮਰਜ਼ੀ ਆਪਦਾ।
ਕੰਫਰਟਨੈਸ ਪੂਰੀ ਆਊਗੀ। ਹਾਂਜੀ,
ਹਾਂ, ਗੱਲ ਤੇਰੀ ਸਹੀ ਆ ਇੱਥੋਂ।
ਕਿਸੇ ਬਜ਼ੁਰਗ ਨੇ ਵੀ ਚਲਾਉਣੀ ਹੈ, ਬਹਿਣਾ ਵਾ, ਉਹਨਾਂ ਨੂੰ ਵੀ ਕੰਫਰਟ ਰਹੂਗਾ ਪੂਰਾ ਪ੍ਰੋਪਰ।
ਹੂੰ ਸੀਟਾਂ ਸੂਟਾਂ ਕੋਈ ਉਹ ਚੀਜ਼ਾਂ ਮੈਂ ਚਲੋ ਤੁਹਾਨੂੰ ਦਿਖਾਉਣਾ ਵੀ ਇਹਨੂੰ ਖੁੱਲਾ ਇੱਥੋਂ ਵੀ ਕਰਤਾ ਤੁਸੀਂ, ਹਨਾ?
ਹਾਂਜੀ ਹਾਂਜੀ,
ਆਹ ਤਾਂ ਪਤੰਦਰਾ ਕੋਕੇ ਜੜ ਤੇ ਤੂੰ। ਇੰਜਨ ਕਿਹੜਾ ਧਰਿਆ ਇਹਦੇ 'ਚ?
ਇੰਜਨ ਬਲੈਰੋ ਸੇਮ
ਸੇਮ ਆਪਣੇ ਜ਼ਿਆਦਾ ਤਾਂ ਜੱਸੀ ਵੈਸੇ ਆਪਾਂ ਦੱਸਿਓ ਹੋਏ ਵੀਰਾਂ ਨੂੰ।
ਆਪਾਂ।
ਚਲੋ ਜਿਹੜੇ ਵੀਰ ਨਵੇਂ ਜੁੜਨਗੇ ਨਾ ਇਸ ਵੀਡੀਓ ਨਾਲ, ਮੈਂ ਉਹਨਾਂ ਵਾਸਤੇ ਨੰਨੂ ਇਹਨੂੰ ਖਿੱਚ ਕੇ ਕੱਢ ਲਿਆ ਕਰ ਜਦੋਂ ਕੱਢਣਾ ਹੁੰਦਾ, ਫਿਰ ਤੁਹਾਨੂੰ ਪੰਗਾ ਨਾ ਕਰਨਾ ਪਏਗਾ।
ਹਾਂਜੀ
ਤੇ ਜਿਹੜੇ ਜਿਹੜੇ ਵੀਰ ਨਵੇਂ ਜੁੜਨਗੇ ਉਹਨਾਂ ਵਾਸਤੇ ਆ ਵੀ ਵੀਰ ਨੇ ਇੰਜਣ, ਚੈਸੀ ਜੋ ਵੀ ਇਹਦੀ ਨਾ ਬਾਡੀ ਸ਼ੈਲ ਦੀ ਮੈਂ ਪਿੱਛੇ ਜੇ ਰੀਲ ਪਾਈ ਸੀ ਹਨਾ ਜੱਸੀ, ਇਹ ਉਹੀ ਜੀਪ ਆ।
ਹਾਂਜੀ
ਤੇ ਉਦੋਂ ਵੇਖ ਲਓ ਇਹਦੀ ਆਪਾਂ ਕੁਆਲਿਟੀ ਦਿਖਾਈ ਸੀ ਉਦੋਂ ਹਨਾ, ਵੀ ਇੰਨੀ ਕੁ ਮੋਟੀ ਆ ਜਾਂ ਆਹ ਚੀਜ਼ ਆ।
ਹਾਂਜੀ, ਬਿਲਕੁਲ ਪ੍ਰੋਪਰ ਪ੍ਰੋਪਰ ਆਪਾਂ ਸੋਲਾਂ ਦੀ ਸਾਰੀ ਹੈਂਡਮੇਡ ਬਾਡੀ, ਠੀਕ ਹੈ ਜੀ।
ਹੂੰ ਵੀ ਖੜਕੂਗੀ ਨਹੀਂ।
ਨਾ ਜੀ ਨਾ।
ਬਾਕੀ ਇੱਕ ਚੀਜ਼ ਆਪਾਂ ਬੜੀਆਂ ਰੀਲਾਂ ਦੇ ਵਿੱਚ ਵਿਖਾਈ ਆ, ਮੈਂ ਅੱਜ ਫੇਰ ਵਿਖਾ ਦਿੰਦਾ।
ਹਾਂਜੀ,
ਮੇਰੇ ਪੁਰਾਣੇ ਵੀਰਾਂ ਵਾਸਤੇ ਤਾਂ ਚਲੋ ਉਹ ਚੀਜ਼ ਉਹਨਾਂ ਵੇਖੀ ਹੋਣੀ ਏ, ਮੈਂ ਦਿਖਾ ਦਿੰਦਾ। ਹਾਂਜੀ ਵੇਖਿਓ, ਇਹ ਕੁੰਡੀ ਖੋਲਤੀ,
ਆ ਕੁੰਡੀ ਲੱਗਦੀ।
ਆਹ ਚੀਜ਼ ਜਿਹਦੇ ਕਰਕੇ ਜੀਪ ਸਾਇਲੈਂਟ, ਨਹੀਂ ਤੇ ਜੀਪਾਂ ਸਾਇਲੈਂਟ ਨਹੀਂ ਹੁੰਦੀਆਂ, ਇਹਦੇ ਕਰਕੇ। ਇੱਥੋਂ ਵੀ ਡੈਂਪਿੰਗ ਆ, ਇੱਥੋਂ ਵੀ, ਮੈਂ ਕਹਿੰਦਾ ਵੀ ਅੰਦਰ ਆਵਾਜ਼ ਨਹੀਂ ਜਾਊ ਤੁਹਾਨੂੰ, ਇਹ ਨਹੀਂ ਹੋਊ ਵੀ ਕਰ ਕਰ ਪਰ ਚਰ।
ਉਹ ਚੀਜ਼ ਵੀ ਹੋ ਜਾਂਦੀ, ਬਾਕੀ ਪੇਂਟ ਦੀ ਪ੍ਰੋਟੈਕਸ਼ਨ ਹੋ ਜਾਂਦੀ ਆ, ਬਾਡੀ ਸੋਲਿਡ ਹੋ ਜਾਂਦੀ ਆ, ਉਹ ਚੀਜ਼ ਤੋਂ ਲਾਈਫ ਟਾਈਮ ਇਹਦੀ ਬੈਟਰ then ਰਹਿੰਦੀ ਆ।
ਹੂੰ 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 ਬਾਕੀ ਵਿਖਾਈ ਦੇ ਇਹਨਾਂ ਨੂੰ ਇੱਕ ਵਾਰੀ ਸਾਰੀਆਂ ਚੀਜ਼ਾਂ ਵੀ ਆਪਾਂ ਫਿਰ ਇਹਨੂੰ ਬੰਦ ਕਰ ਦਈਏ।
ਕਿਉਂਕਿ ਜਿਹੜੀ ਆਪਾਂ, ਹਾਂਜੀ, ਇਹਨੂੰ ਬੈਕ ਸਾਈਡ
ਰੇਡੀਏਟਰ ਤੋਂ ਲੈ ਕੇ ਰੇਡੀਏਟਰ ਪਾਣੀ ਵਾਲਾ, ਮੈਂ ਕਹਿੰਦਾ ਵੀ ਕੱਲੀ ਕੱਲੀ ਚੀਜ਼ ਕੋਕੇ ਜਿਹੜੇ ਆ, ਕੋਕੇ ਜਿਹਨੂੰ ਆਪਾਂ ਕਹਿ ਦਿੰਦੇ, ਐਨ ਸਿਰਾ ਪੀਸ। ਐ ਨਹੀਂ ਹੈਗਾ ਵੀ ਤੁਹਾਨੂੰ ਕਿਤੇ ਕੋਈ ਚੀਜ਼ ਉਹੋ ਜਿਹੀ ਦਿਖ ਜਾਏਗੀ। ਮਾਰੋ ਹਾਂ ਨਿਗਾਹ, ਲਿਸ਼ਕਦਾ ਕਿ ਨਹੀਂ ਸ਼ੀਸ਼ੇ ਵਾਂਗੂ, ਜਿਵੇਂ ਸ਼ੀਸ਼ਾ ਚਮਕਦਾ ਹੁੰਦਾ। ਬੰਦਾ ਸਾਡਾ ਧੁੱਪ 'ਚ ਤੇ ਧੁੱਪ ਅੱਗੋਂ ਪੈਂਦੀ, ਇੱਥੋਂ ਲਿਸ਼ਕੋਰ, ਸਾਨੂੰ ਇਹ ਬੰਦ ਕਰਨਾ ਪੈਣਾ, ਅੱਖਾਂ 'ਚ ਵੱਜਦੀ ਸਿੱਧੀ ਵੇਖੀ।
ਪੂਰੀ ਜ਼ਿਆਦਾ
ਹਾਂ, ਤੇ ਬਾਕੀ ਪੇਂਟ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਤੁਸੀਂ ਚੈੱਕ ਕਰ ਸਕਦੇ ਹੋ, ਟੂ ਕੇ ਦਾ ਸ਼ਾਈਨ ਵਾਲਾ ਪੇਂਟ ਹੈ ਇਹ।
ਹੂੰ ਇਹ ਕਿਸੇ ਸਿਆਣੇ ਬਿਆਣੇ ਵੀਰ ਨੇ ਤਿਆਰ ਕਰਾਈ ਲੱਗਦੀ ਹੈ ਨਾ, ਵੀ ਸਾਊ ਜੀ।
ਨਹੀਂ ਵੀਰ ਸਾਡਾ ਪੁਲਿਸ ਮੁਲਾਜ਼ਮ ਆ, ਔਨ ਡਿਊਟੀ ਆ ਹਾਲੇ।
ਅੱਛਾ ਯਾਰ, ਪਿਛਲੀ ਜੀ ਵੀ ਆਪਣੀ ਪੁਲਿਸ ਵਾਲੇ ਕੋ ਗਈ ਸੀ।
ਉਹਨਾਂ ਦਾ ਬੇਟਾ ਬਾਹਰ ਅਮਰੀਕਾ ਵਾ,
ਹਾਂ,
ਸੌਰੀ ਆਸਟ੍ਰੇਲੀਆ।
ਓਕੇ।
ਹਾਂਜੀ,
ਉਹ ਕਿਹੜੇ ਵੀਰ ਕੋਲੇ ਗਈ ਸੀਗੀ ਉਹ?
ਉਹ ਇੱਥੇ ਤਰਨਤਾਰਨ ਸਾਹਿਬ, ਉਹ ਭੁੱਲਰ ਆ, ਆਦੇਸ਼ ਭੁੱਲਰ।
ਭੁੱਲਰ, ਉਹਨਾਂ ਅੱਗੇ ਲਿਖਾਇਆ ਵੀ ਸੀ ਹਨਾ।
ਹਾਂਜੀ, ਭੁੱਲਰ ਸਾਹਿਬ ਲਿਖਾਇਆ।
ਹਾਂ, ਉਹ ਕਿਵੇਂ ਚੱਲਦੀ? ਵਧੀਆ ਵੀਰ ਕੋਲ ਵੱਡਾ ਵੀ।
ਬਿਲਕੁਲ ਐਨ ਵੈਲ ਐਂਡ ਗੁੱਡ, ਹਾਲੇ ਤੱਕ ਕੋਈ ਵੀ ਉਹਦੀ ਇੱਕ ਪਰਸੈਂਟੇਜ ਵੀ ਕੰਪਲੇਂਟ ਨਹੀਂ ਆਈ।
ਤੇ ਇਹਦੇ ਜੱਸੀ ਜਿਵੇਂ ਆਹ ਲਾਈਟਾਂ ਤਾਂ ਓਲਡ ਮਾਡਲ ਆ, ਤੇ ਰਿੰਗ ਲਾਈਟ ਇਹ ਚ ਜਗੂਗੀ?
ਹਾਂਜੀ, ਇਹ ਰਿੰਗ ਲਾਈਟ ਆ।
ਜਗੂਗੀ
ਹਾਂਜੀ, ਡਾਇਰੈਕਟ ਔਨ ਕਰੋ, ਇਹ 'ਚ ਰਿੰਗ ਲਾਈਟ ਜਗਦੀ।
ਜਿਹੜੀ ਉਹ ਕੜਾ ਜਿਹਾ ਜਗਦਾ ਹੁੰਦਾ ਹੈ, ਜਗੂਗਾ?
ਹਾਂਜੀ ਹਾਂਜੀ, ਵਾਈਟ। ਮੈਂ ਤੁਹਾਨੂੰ ਜਗਾ ਕੇ ਦਿਖਾ।
ਵੈਸੇ ਤਾਂ ਧੁੱਪ ਬਹੁਤ ਹੈ, ਅੱਜ ਆਪਾਂ ਸਿਖਰ ਦੁਪਹਿਰੇ ਟੱਕਰ ਪਏ ਆ। ਹਾਂ, ਧੁੱਪ 'ਚ ਪਤਾ ਨਹੀਂ ਲੱਗਣਾ, ਆ ਜਗਦੇ ਆ। ਇਹ ਰਾਤ ਵਾਲੇ ਸ਼ੋਅ ਬੰਦ ਕਰਦੀ ਗਾਣੇ ਵਿੱਚ ਆਪਣੇ ਉਹ ਆਏ ਨਾ, ਕਾਪੀਰਾਈਟ ਦਾ ਪੰਗਾ ਪੈ ਜਾਣਾ ਆਪਾਂ ਨੂੰ। ਹਾਂ, ਜਗ ਪਏ, ਪਹਿਲਾਂ ਤੇ ਤੋਂ ਜਗੇ ਨਹੀਂ ਸੀ।
ਹੂੰ ਇਹ ਜਗਾਵਾਂਗੇ।
ਕਰ ਦੋ ਬੰਦ। ਅੰਦਰ ਵੀ ਨੰਨੂ ਇੱਧਰ ਦੀ ਆ ਜਾ, ਆਵਾਜ਼ ਬੰਦ ਆ ਨਾ ਉਹਦੀ, ਚੱਲਣ ਦੋ ਨੂੰ।
ਹਾਂਜੀ,
ਆ ਜਾ ਨੰਨੂ ਅੰਦਰ, ਇੱਥੇ ਆ ਕੇ ਭਾਵੇਂ ਤੈਨੂੰ ਤੰਗੀ ਆਵੇ ਨੰਨੂ, ਕਿ ਕੱਸ ਲੇਗਾ। ਹਾਂ, ਇਹ ਤੋਂ ਮੈਂ ਕਹਿੰਦਾ ਹਾਂ ਵੀ ਟੀਵੀ ਲਾਤਾ, ਟੀਵੀ ਵੀਰਾਂ ਨੇ ਟੀਵੀ ਜੜਤਾ ਵਿੱਚ ਟੀਵੀ। ਤੇ ਉਦਾਂ ਵੀ
ਇਹ ਦਸ ਇੰਚ ਦਾ ਐਂਡਰੋਇਡ ਕਾਰਪਲੇ ਆ, ਇਹਦੇ ਵਿੱਚ ਐਪਲ ਕਾਰਪਲੇ, ਠੀਕ ਆ।
ਐਪਲ ਵਾਲਾ ਵੀ ਚੱਲੂ।
ਹਾਂਜੀ ਹਾਂਜੀ, ਸਾਰਾ ਕੁਝ ਚੱਲਦਾ ਜੀ।
ਠੀਕ ਹੈ ਜੀ। ਆਏ ਹਾਏ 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 ਯਾਰ, ਗੇਅਰ ਛੋਟਾ ਜੱਸੀ ਕਿਵੇਂ ਕਰਤਾ ਓਏ, ਲੀਵਰ ਵੜਤਾ।
ਨਿਊ ਲੁੱਕ ਦਾ ਜਿਹੜਾ ਇਹ ਨਵਾਂ ਹੁਣ ਆਇਆ ਵਾ, ਇਹ ਟੋਇਟਾ ਵਾਲਾ ਲਾਇਆ ਜੀ। ਰਿਕੁਆਇਰਮੈਂਟ ਸੀ, ਕਹਿੰਦੇ ਬੜਾ ਉੱਚਾ ਲਾਉਣਾ ਨਹੀਂਗਾ, ਵੀ ਛੋਟਾ ਹੀ ਲਾਉਣਾ ਵਾ।
ਅੱਛਾ ਯਾਰ, ਆਹ ਤਾਂ ਚੀਜ਼ ਕਾਰ
ਕੰਫਰਟੇਬਲ ਦੇ ਹਿਸਾਬ ਨਾਲ ਆਪਾਂ ਓਰੀਜਨਲ ਹੀ ਲਾਇਆ ਜੀ ਸਾਰਾ।
ਮੈਨੂੰ ਜਿਵੇਂ ਕਾਰਾਂ ਦਾ ਨਹੀਂ ਹੁੰਦਾ ਨਿੱਕਾ ਲੀਵਰ ਹਨਾ, ਆਹ ਤਾਂ ਯਾਰ ਸਿਰੇ ਲਾ ਤੇ ਜੱਸੀ ਭਾ ਦੂੰ।
ਬਾਕੀ ਇਹ ਪੁਸ਼ ਬਟਨ ਸਟਾਰਟ ਕੀਤੀ ਹੈ।
ਹੈਂ, ਕਿਵੇਂ ਕਰੀ ਸਟਾਰਟ ਕਿੱਥੋਂ ਹੁੰਦੀ ਆ?
ਹਾਂਜੀ,
ਤੇਰਾ ਪਤਾ ਲੱਗ ਉਹ ਤੇਰਾ ਭਲਾ ਜੇ।
ਉਹੀ ਗੱਲ ਹੈ ਨਾ ਵੀ ਜੱਸੀ ਕਰੇਗਾ ਕਰੇਗਾ ਤਾਂ ਕੋਈ ਡਿਫਰੈਂਟ ਹੀ ਕਰੇਗਾ। ਕਰ ਦੋ ਬੰਦ। ਆਇਆ ਇਹਨਾਂ ਨੂੰ ਸਿਆ ਪਿੱਛੇ ਵੀ।
ਬੈਕ ਸਾਈਡ ਤੇ ਕੈਮੋਫਲੈਗਰ।
ਹੂੰ, ਕੈਮਰਾ ਲੱਗਾ ਇਹ 'ਚ?
ਹਾਂਜੀ, ਕੈਮਰਾ ਇੰਸਟਾਲ ਹੈ।
ਅੱਛਾ, ਬੈਕ ਤੇ ਮਤਲਬ ਕੈਮਰਾ ਆ ਗਿਆ ਇਹਦੇ।
ਹਾਂਜੀ ਹਾਂਜੀ
ਅੰਦਰ ਬੈਠੇ ਕੁਝ ਵੇਖਣਾ ਤੇ ਹੁੱਕ ਲਾਤੀ ਆ। ਆ ਜੱਸੀ ਬੜੀ ਮਜ਼ਬੂਤ ਆ, ਇਹ ਐਂ ਹੀ ਮਿਲਦੀ ਹੁੰਦੀ ਆ।
ਹਾਂਜੀ ਹਾਂਜੀ ਇਹ ਓਰੀਜਨਲ ਆਰਮੀ ਵਾਲਾ ਹੀ ਆਉਂਦਾ ਵਾ।
ਇਹ ਇਹ ਆਰਮੀ ਦਾ। ਅੱਛਾ, ਬੜਾ ਸੋਲਿਡ ਆ ਯਾਰ, ਹਨਾ?
ਹਾਂਜੀ,
ਪੂਰੀ ਲੋਹੇ ਦੀ ਰੋਡ ਹੀ ਆ।
ਦੇਖੋ ਜੀ, ਕੁਛ ਲਾਉਣਾ ਤਾਂ ਕੁਛ ਸੋਲਿਡ ਹੀ ਲਾਵਾਂਗੇ, ਫੇਰ ਹੀ ਉਹ ਲਾਏ ਉਸ ਟਾਈਮ ਘਟਦੀ ਆ। ਇਹ ਓਰੀਜਨਲ ਪਾਈਪ ਦਾ ਆਮ ਦੇਸੀ ਲਾਦੇ ਆ, ਫਰਕ ਥੋੜਾ ਬਹੁਤਾ ਪੈਂਦਾ ਵਾ, ਪਰ ਕੁਆਲਿਟੀ ਮੈਟਰ ਕਰਦੀ ਆ।
ਹੂੰ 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 ਕੁਆਲਿਟੀ ਤਾਂ ਫਿਰ ਕੁਆਲਿਟੀ ਹੈ ਨਾ।
ਹਾਂਜੀ,
ਬਾਕੀ ਮੈਂ ਪਹਿਲੀਆਂ ਰੀਲਾਂ 'ਚ ਵੀ ਤੁਸੀਂ ਬੜਾ ਪਿਆਰ ਦਿੱਤਾ ਸੀ ਜੱਸੀ ਵੀਰ ਨੂੰ।
ਇਹਦੇ ਵਿੱਚ ਆਪਾਂ ਟਾਇਰ ਬਕਸ਼ਾਟ ਇੰਸਟਾਲ ਕੀਤੇ ਆ, ਰਿਮ ਆ ਜਿਹੜੇ ਉਹ ਆਰਮੀ ਵਾਲੇ ਹੈਵੀ ਵਾਲੇ ਦੋ ਹਜ਼ਾਰ ਮਾਡਲ ਵਾਲੇ, ਫੁੱਲ ਹੈਵੀ ਪਲੇਟ ਦੇ ਓਰੀਜਨਲ ਆਉਂਦੇ ਆ ਜੀ ਆਰਮੀ ਦੇ।
ਅੰਦਰੋਂ ਵੀ। ਅੱਛਾ, ਇਹ ਬਣੇ ਬਣਾਏ ਮਿਲਦੇ ਆ, ਬਣਾਉਣੇ ਪੈਂਦੇ ਆ? ਆਉਂਦੇ ਆ।
ਹਾਂਜੀ, ਇਹਦੀ ਪਲੇਟ ਦੇਖੋ ਕਿੰਨੀ ਹੈਵੀ ਆ,
ਬਹੁਤ ਮੋਟੀ ਆ ਹਨਾ
ਪੂਰੀ ਹੈਵੀ ਕੁਆਲਿਟੀ ਦੇ ਓਰੀਜਨਲ ਰਿਮ ਆ ਆਰਮੀ ਦੇ।
ਆਰਮੀ ਦੇ। ਵੀ ਆਰਮੀ ਦੇ ਫਿਰ ਤਾਂ ਸ਼ੰਕਾ ਕਰਨੀ ਬਣਦੀ ਨਹੀਂ ਨਾ।
ਹਾਂਜੀ,
ਬਾਕੀ ਅੰਦਰੋਂ ਵੀ ਡੈਂਪਿੰਗ ਆ ਹਨਾ ਹੋਵੇ,
ਅੰਦਰੋਂ ਵੀ ਡਰਾਈ ਡੈਂਪ ਹੋਈ ਹੈ ਜੀ।
ਕਿਉਂਕਿ ਤਾਂ ਹੀ ਇਹ ਇੰਨੀ ਸਾਇਲੈਂਟ ਚੱਲਣ ਦਾ ਕਾਰਨ ਇਹੀ ਆ ਵੀ ਇਹ ਅੰਦਰੋਂ ਡੈਂਪਿੰਗ ਆ
ਹੂੰ ਬਾਕੀ ਮੀਟਰ ਵਗੈਰਾ ਹਰ ਇੱਕ ਚੀਜ਼, ਪਾਰਟਸ ਵਗੈਰਾ ਸਾਰਾ ਨਵਾਂ ਹੁੰਦਾ ਵਾ, ਕੋਈ ਵੀ ਇਹਦੇ ਵਿੱਚ ਪੁਰਾਣਾ ਨਹੀਂ ਯੂਜ਼ ਕੀਤਾ।
ਜੀ। ਚੈਸੀ ਨੂੰ ਛੱਡ ਕੇ ਸਭ ਕੁਝ ਨਵਾਂ ਹੀ ਹੁੰਦਾ।
ਚੇਸੀ ਛੱਡ ਕੇ ਬਾਕੀ ਸਾਰਾ ਕੁਝ
ਚੈਸੀ ਪੁਰਾਣੀ ਮੜੀ ਵੀਰਾਂ ਨੂੰ ਸਮਝਾ ਦੇਗਾ ਕਾਹ ਤੋਂ ਪੁਰਾਣੀ ਰੱਖੀ
ਪੁਰਾਣੀ ਆਉਂਦੀ, ਉਹ ਦੇਖੋ ਓਰੀਜਨਲ ਹੁੰਦੀ ਆ, ਨੰਬਰ ਉਹਦਾ ਬਕਾਇਦਾ ਓਰੀਜਨਲ ਹੁੰਦਾ ਵਾ, ਆਰਸੀ ਪਲੇਟ ਚੜੀ ਹੁੰਦੀ ਆ, ਠੀਕ ਹੈ ਨੀ?
ਹੂੰ ਹੂੰ ਵੀ ਨੰਬਰ ਕਰਕੇ।
ਹਾਂਜੀ, ਹੁਣ ਮੈਂ ਇਹਦੇ ਵਿੱਚ ਕਹਿੰਦਾ ਮੈਂ ਇਹਨੂੰ ਸਸਪੈਂਸ਼ਨ ਵਾਲੀ ਬਣਾਤੀ ਜਾਂ ਹੋਰ ਬਣਾਤੀ। ਆਪਾਂ ਦੇਖੋ ਜੀਪ ਆ, ਜੀਪ ਨੂੰ ਮੈਂ ਬਲੈਰੋ ਚੇਸੀ ਪਾਉਂਗਾ ਤਾਂ ਉਹ ਨਾ ਬਲੈਰੋ ਰਹਿਣੀ ਆ ਨਾ ਜੀਪ ਰਹਿਣੀ ਆ, ਓਰੀਜਨਲ ਤਾਂ ਫੇਰ ਹੀ ਰਹੀ ਨਹੀਂ।
ਹੂੰ ਹੂੰ ਉਹ ਵਿੱਚ ਚਲਾ ਜਾਏ ਨਾ।
ਫਿਰ ਤਾਂ ਬਲੈਰੋ ਵੀ ਆਪਣੀ ਹੈਗੀ ਆ, ਸਕਾਰਪੀਓ ਵੀ ਹੈਗੀ ਆ, ਇੰਸਟਾਲ ਸਾਰੇ ਕਰੀ ਜਾਂਦੇ ਆ, ਆਪਾਂ ਨਹੀਂ ਕਹਿੰਦੇ, ਬਟ ਓਰੀਜਨੈਲਿਟੀ ਹੈ ਜਿਹੜੀ ਉਹ ਸੀ ਜੇ ਥ੍ਰੀ ਬੀ ਦੀ ਇਹੀ ਆ।
ਹੂੰ, ਕਰੀ ਜਾਂਦੇ। ਹੂੰ ਇਹੀ ਹੈ ਵੀ ਇਹਦੇ ਨਾਲ ਹੀ ਇਹਦੀ ਲੁੱਕ।
ਇਹਦੇ ਨਾਲ ਲੁੱਕ ਵੀ ਆਉਂਦੀ ਆ, ਬਾਕੀ ਸੋਲਿਡ ਆ ਪੂਰੀ ਪ੍ਰੋਪਰ, ਆਫ ਰੋਡਿੰਗ ਕਰ ਸਕਦੇ ਹੋ, ਸਾਰਾ ਕੁਝ ਕਰ ਸਕਦੇ ਹੋ।
ਇਹ ਨਹੀਂ ਕਿ ਕੁਛ ਟੁੱਟ ਜੂਗਾ, ਕਿਉਂਕਿ ਪਿੱਛੇ ਵੀ ਕਮਾਨੀਆਂ ਆਈਆਂ, ਟੁੱਟਣ ਵਾਲਾ ਤਾਂ ਸਵਾਲ ਹੀ ਨਹੀਂ।
ਨਾ ਜੀ ਨਾ, ਅੱਗੇ ਵੀ ਕਮਾਨੇ ਦਾ।
ਅੱਗੇ ਵੀ ਕਮਾਨੀਆਂ ਆ ਗਈਆਂ, ਜਿੱਥੇ ਮਰਜ਼ੀ ਸੁੱਟ ਦੋ।
ਹਾਂਜੀ, ਸ਼ੌਕਰ ਵਗੈਰਾ ਨਵੇਂ ਆ, ਕੰਫਰਟ ਪੂਰਾ ਵਾ ਇਹਦਾ। ਇਹ ਨਹੀਂ ਹੈਗਾ ਵੀ ਲੋਕ ਕਹਿੰਦੇ ਪਟੇ ਆ ਤੇ ਕੰਫਰਟ ਨਹੀਂ ਹੈਗਾ।
ਹੂੰ ਹੂੰ
ਕੰਫਰਟਨੈਸ ਤੁਸੀਂ ਚਲਾ ਕੇ ਚੈੱਕ ਕਰਿਓ, ਬਿਲਕੁਲ ਪ੍ਰੋਪਰ ਆ।
ਪਟੇ ਮੈਨੂੰ ਪਤਾ ਤੂੰ ਜਿਹੜੇ ਪਾਏ ਹੋਣੇ ਨੇ, ਆਪੇ ਲਾਰੇ ਮਾਰਨੇ ਨਹੀਂਗੇ।
ਹਾਂਜੀ
ਅੱਗੇ ਡਿਸਕ ਬ੍ਰੇਕ ਆ ਗਈ।
ਹਾਂਜੀ, ਡਿਸਕ ਬ੍ਰੇਕ ਯੂਜ਼ ਕੀਤੇ ਆ, ਅੱਗੇ ਮੈਨੂਅਲ ਸਟੀਅਰਿੰਗ ਯੂਜ਼ ਕੀਤਾ ਇਹਦੇ ਵਿੱਚ, ਠੀਕ ਹੈ ਜੀ।
ਮੁੜਦੀ ਤਾਂ ਵੀ ਬੜੀ ਰੈਲੀ ਆ।
ਹਾਈਡ੍ਰੋਲਿਕ ਤੋਂ ਬਿਨਾਂ ਵਾ, ਆਪਾਂ ਕੋਈ ਹਾਈਡ੍ਰੋਲਿਕ ਨਹੀਂ ਯੂਜ਼ ਕੀਤਾ, ਬਟ ਇਹਦੇ ਵਿੱਚ ਜਿਹੜਾ ਲਾਇਆ ਓਰੀਜਨਲ ਥਾਰ ਵਾਲਾ, ਉਹਦੇ ਨਾਲ ਕੀ ਆ ਵੀ ਇਹਦੀ ਕੁਆਲਿਟੀ ਬਹੁਤ ਬੈਟਰ ਦੇਣਾ।
ਅੱਛਾ, ਤਾਂ ਹੀ ਨਿੱਕੇ ਸਟੀਅਰਿੰਗ ਤੇ ਮੁੜੀ ਜਾਂਦੀ ਹੈ ਨਾ।
ਹਾਂਜੀ, ਜਿਹੜੀ ਜਿਹੜੀ ਚੀਜ਼ ਵੀ ਲਾਈ ਆ, ਸੋਲਿਡ ਹੀ ਲਾਈ ਆ, ਵੀ ਟੁੱਟੇ ਭੱਜੇ ਨਾ।
ਵੈਰੀ ਟੁੱਟੇ ਭੱਜੇ ਨਾ, ਵੀ ਕੋਈ ਕਾਗਜ਼ ਜਿਹਾ ਇਦਾਂ ਦਾ ਨਹੀਂ ਕੁਛ ਲਾਇਆ ਵੀ ਉਹ।
ਨਾ ਜੀ ਨਾ ਨਾ, ਕਿਉਂਕਿ ਪਾਵਰ ਸਟੀਅਰਿੰਗ ਦਾ ਕਿਸੇ ਦੀ ਕੋਈ ਬੈਲਟ ਯੂਜ਼ ਹੋ ਗਈ, ਕਿਸੇ ਦਾ ਕੁਝ ਹੋ ਗਿਆ, ਉਹ ਫਿਰ ਉਹ ਕਹਿੰਦੇ ਵੀ ਆਪਾਂ ਉਹ ਚੀਜ਼ ਲਾਉਣੀ ਹੈ ਵੀ ਜਿਹੜਾ ਦੇਸੀ ਸੌਦਾ ਹੋਵੇ ਜਮਾਂ, ਵੀ ਆਪਾਂ ਨੂੰ ਕੁਛ ਨਾ ਕਰਨ ਨਾ ਲੋੜ ਪਵੇ।
ਜੱਸੀ। ਹਾਂ ਹੂੰ ਆ ਲਸ਼ਕੋਰ ਵੱਜਦੀ ਤਾਂ ਨਹੀਂ। ਜੱਸੀ, ਇਹ ਜੀਪ ਮੈਂ ਲੈ ਲਈ, ਮੰਨ ਲਾ ਚਲੋ ਜਿਹੜੇ ਵੀਰ ਨੇ ਹੁਣ ਲੈ ਕੇ ਜਾਣੀ ਹੈ ਉਹਨੇ ਲੈ ਲਈ, ਸਾਲ ਚਲਾ ਲਈ, ਛੇ ਮਹੀਨੇ ਚਲਾ ਲਈ।
ਹਾਂਜੀ ਹਾਂਜੀ
ਇਹ ਇਦਾਂ ਤਾਂ ਹੈ ਨਹੀਂ ਜੱਸੀ ਵੀ ਵੀ ਇਹ ਦਿੱਲੀ ਨੂੰ ਖਿੱਚਤੀਆਂ ਜਾਂ ਇਹ ਹੁੰਦੀਆਂ ਲੋਕਲ।
ਹਾਂਜੀ ਹਾਂਜੀ, ਨਹੀਂ ਸਹੀ ਹੈ, ਸਹੀ ਹੈ, ਸਹੀ ਹੈ।
ਸਿੱਧੀ ਜੀ ਗੱਲ ਹੈ, ਵੀਰਾਂ ਨੂੰ ਪਤਾ ਹੀ ਹੈ, ਜਿਹੜੇ ਵੀਰ ਨੇ ਵੀ ਲੈਣੀ ਉਹਨਾਂ ਨੂੰ ਵੀ ਪਤਾ ਹਨਾ, ਵੀ ਲੋਕਲ ਚਲਾ ਕੇ ਆਪਦੇ ਸ਼ਹਿਰ ਬਾਹਰ ਚਲੇ ਗਏ, ਜਿਹੜਾ ਲੋਕਲ ਸ਼ਹਿਰ ਹੋਏਗਾ। ਇਹ ਇਦਾਂ ਤਾਂ ਨਹੀਂ ਵੀ ਯਾਰ ਖਿੰਡ ਜੇ ਜਾਏਗੀ।
ਨਾ ਜੀ ਨਾ,
ਜਿਹੜੀ ਆਪਾਂ ਸਭ ਤੋਂ ਪਹਿਲੀ ਜੀਪ ਦੀ ਵੀਡੀਓ ਬਣਾਈ ਸੀ, ਉਹ ਕਦੇ ਤੇਰੇ ਕੋਲੇ ਆਇਆ ਵੀ ਇਹ ਖਰਾਬ ਹੋਈ ਜਾਂ
ਤੁਸੀਂ ਹਾਂਜੀ ਲੋੜ ਹੀ ਨਹੀਂ ਪਈ ਵੀਰੇ। ਉਹਨਾਂ ਨੂੰ ਮੈਂ ਹੁਣ ਇੱਕ ਸਾਲ ਬਾਅਦ ਇੰਸ਼ੋਰੈਂਸ ਦੁਬਾਰਾ ਕਰਾ ਕੇ ਦਿੱਤੀ ਹੈ। ਅੱਜ ਵੀ ਤੁਹਾਨੂੰ ਮੈਂ ਕਾਲ ਲਾ ਕੇ ਗੱਲ ਕਰਾ ਦਿੰਦਾ, ਇੱਕ ਪਰਸੈਂਟੇਜ ਵੀ ਉਹਨਾਂ ਨੂੰ ਮੇਰੇ ਨਾਲ ਕਦੇ ਆਈ ਨਹੀਂ ਹੋਇਆ ਵੀ ਇਹਦਾ ਵੀਰੇ ਆਹ ਹੋ ਗਿਆ ਜਾਂ ਇਹਦਾ ਉਹ ਹੋ ਗਿਆ।
ਤੇ ਚੱਲਦੀ ਹੈ, ਵਧੀਆ ਚੱਲਦੀ ਹੈ?
ਵਿਦਆਊਟ ਸਰਵਿਸ ਹੈ ਨਹੀਂ, ਕੋਈ ਵੀ ਪ੍ਰੋਬਲਮ ਨਹੀਂ ਆਈ।
ਉਹ ਜੀਪ ਦੀ ਮੈਂ ਦੁਬਾਰਾ ਵੀਡੀਓ ਸ਼ੂਟ ਕੀਤੀ, ਆਪਾਂ ਅੱਗੇ ਵੀ ਜ਼ਿਕਰ ਕੀਤਾ, ਉਹ ਬੰਦੇ ਘੈਂਟ ਆ ਉਹ ਵੀ।
ਹਾਂਜੀ
ਇਹਦਾ ਇੰਸ਼ੋਰੈਂਸ ਹੋ ਜਾਂਦਾ ਫਿਰ?
ਹਾਂਜੀ, ਜਿਹੜੀ ਪੇਪਰ ਵਰਕ ਵੈਲਿਡ ਆ, ਉਹਦਾ ਇੰਸ਼ੋਰੈਂਸ ਵੀ ਹੁੰਦਾ, ਪੋਲਿਊਸ਼ਨ ਵੀ ਹੁੰਦਾ, ਸਾਰਾ ਕੁਝ ਹੁੰਦਾ, ਪਲੇਟ ਲੱਗੂਗੀ।
ਹੂੰ ਸਭ ਕੁਝ।
ਹਾਂਜੀ, ਜਿਹੜੀਆਂ ਵਿਦਆਊਟ ਪਾਸਿੰਗ ਕਰਾਉਂਦੇ ਆ ਉਹਦਾ ਨਹੀਂ ਕੁਛ ਹੁੰਦਾ।
ਹੂੰ ਰੱਬ ਨੇ ਤਰਸ ਕਰ ਲਿਆ ਆਪਣੇ ਤੇ, ਛਾਂ ਕਰਤੀ ਉਹਨੇ, ਵੇਖ ਲਿਆ ਵੀ ਚੋਈ ਜਾਂਦੇ ਆ, ਕਰ ਲਿਆ ਨੇ ਤਰਸ।
ਕਰ ਲਿਆ ਜੀ, ਕਰ ਲਿਆ, ਕਰਨਾ ਪੈਣਾ।
ਰੱਬਾ ਵਾ ਸਾਨੂੰ ਦਸ ਕੁ ਮਿੰਟ ਦੇ ਦੇ, ਜ਼ਿਆਦੇ ਨਹੀਂ ਮੰਗਦੇ।
ਹਾਂਜੀ
ਵੈਸੇ ਤਾਂ ਰੱਬ ਕਹਿੰਦਾ ਨਾ ਸਾਲਿਓ ਤੁਹਾਨੂੰ ਦੋ ਤਿੰਨ ਮਹੀਨੇ ਦੇ ਤੇ ਤੁਸੀਂ ਫੇਰ ਮੰਗੀ ਜਾਂਦੇ ਤੇ ਮੈਂ ਫੇਰ ਉਸੇ ਰੂਪ ਚ ਆਜੂ, ਝਾਕੋਗੇ ਤਾਂ ਡਾ।
ਸਹੀ ਸਹੀ ਹੈ ਜੀ।
ਜੱਸੀ ਨਾਲ ਸ਼ੀਸ਼ਾ ਕਿਹੜੀ ਕਿਹੜੀ ਗੱਡੀ ਦਾ ਪਾਇਆ?
ਇਹ ਜਿਵੇਂ ਥਾਰ ਦਾ ਆਉਂਦਾ ਜੀ, ਉਹ ਚੀਜ਼ ਆ, ਓਰੀਜਨਲ ਸ਼ੀਸ਼ਾ ਹੈ।
ਅੱਛਾ, ਉਹਦਾ ਸ਼ੀਸ਼ਾ ਵੱਡਾ ਹੁੰਦਾ।
ਹਾਂਜੀ ਹਾਂਜੀ, ਵੱਡਾ ਹੁੰਦਾ ਵਾ। ਇਹਦੀ ਹਾਈਟਨੈਸ ਆ ਜਿਹੜੀ ਜਿਵੇਂ ਆਮ ਪੰਜ ਸੌ ਚਾਲੀ ਜਾਂ ਥਾਰ ਦਾ ਕਹਿ ਸਕਦੇ ਆ, ਉਹਦੀ ਹੁੰਦੀ ਆ।
ਹਾਂ, ਓਕੇ, ਉਹਦੇ ਨਾਲ ਇਹ ਉੱਚੀ ਹੋ ਗਈ ਹੈ ਨਾ।
ਹਾਂਜੀ, ਕਿਉਂਕਿ ਬਾਹਰੋਂ ਵੀ ਦੇਖਣ ਨੂੰ ਵੀ ਲੁੱਕ ਸੋਹਣੀ ਲੱਗਦੀ ਆ, ਅੰਦਰੋਂ ਬੈਠਣ ਨੂੰ ਵੀ ਆਪਾਂ ਨੂੰ ਕੰਫਰਟੇਬਲ ਆ, ਚਲਾਉਣ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਊਗੀ।
ਮੈਂ ਦੇਖਾਂ ਬੈਠ ਕੇ। ਹੂੰ ਵਾਹਿਗੁਰੂ, ਵਾਕਈ ਯਾਰ ਖੁੱਲਾ ਡੁੱਲਾ ਕੰਮ, ਅੱਗੇ ਦਿਸਦਾ ਸਾਰਾ ਕੁਝ ਹੀ, ਭਾਵੇਂ ਅਸਮਾਨ ਤੱਕ ਵੇਖ ਲੈ।
ਹਾਂਜੀ, ਬਾਕੀ ਮੀਟਰ ਵਗੈਰਾ ਵੀ ਓਰੀਜਨਲ ਮਹਿੰਦਰਾ ਦੇ ਯੂਜ਼ ਕੀਤੇ ਗਏ ਆ।
ਮਹਿੰਦਰਾ ਦੀ।
ਹਾਂਜੀ, ਓਰੀਜਨਲ ਮਹਿੰਦਰਾ ਦੇ।
Very good.
ਠੀਕ ਹੈ ਜੀ।
ਵੀ ਇਹਦੇ ਚ ਐਸਾ ਕੋਈ ਪਾਰਟ ਨਹੀਂ ਹੈਗਾ ਜਿਹਨੂੰ ਆਪਾਂ ਦੇਸੀ ਕਹਿ ਲਈਏ।
ਨਾ ਜੀ ਨਾ, ਕਿਉਂ ਵੀ ਇਹਨਾਂ ਨੇ ਇਹੀ ਗੱਲ ਕਹੀ। ਹਾਂ, ਸਟੀਅਰਿੰਗ ਵੀਲ ਜ਼ਰੂਰ ਆਫਟਰ ਮਾਰਕੀਟ ਜਿਵੇਂ ਲੱਗਦਾ ਵਾ, ਉਹ ਜ਼ਰੂਰ ਲਵਾਇਆ ਵੀ ਐਕਸੈਸਰੀ ਥੋੜੀ ਸੋਹਣੀ ਲੱਗਦੀ ਆ।
ਹੂੰ ਹੂੰ
ਅਦਰ ਜੋ ਰੱਖਿਆ ਉਹ ਸਾਰਾ ਕੁਝ ਓਰੀਜਨਲ ਟਾਈਪ ਹੀ ਰੱਖਿਆ ਉਹਨਾਂ ਨੇ।
ਮੈਂ ਜੋ ਮਹਿੰਦਰੇ ਦਾ ਸੀ।
ਹਾਂਜੀ, ਸੀਟਾਂ ਕੰਫਰਟੇਬਲ ਵਾਸਤੇ ਇਹ ਲਾਈ ਦੀਆਂ ਵਾ, ਕਿਉਂਕਿ ਇਹ ਅੱਗੇ ਪਿੱਛੇ ਹੋ ਜਾਂਦੀਆਂ ਵਾ, ਠੀਕ ਹੈ ਨਾ, ਸਾਰੀ ਚੀਜ਼ ਉਸ ਦੀ ਸਹੂਲਤ ਹੁੰਦੀ ਹੈ।
ਹੂੰ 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 ਆ ਗਿਆ, ਵੈਰੀ ਗੁੱਡ।
ਕੱਪ ਹੋਲਡਰ ਹੋ ਗਿਆ, ਆਰਮ ਰੈਸਟ ਹੋ ਗਿਆ।
ਪੂਰਾ ਖੁੱਲਾ ਡੁੱਲਾ ਯਾਰ ਜੱਸੀ ਅੱਗੇ।
ਹਾਂਜੀ, ਬੈਕ ਵਾਲੀ ਸੀਟਾਂ ਤੇ ਵੀ ਇੱਕ ਕੱਪ ਹੋਲਡਰ ਲਾਏ ਆ।
ਮੈਂ ਉਹੀ ਕਹਿਣ ਲੱਗਾ ਸੀ, ਅੱਗੇ ਵੀ ਕੱਪ ਹੋਲਡਰ ਹੈਗੇ ਤੇ ਪਿੱਛੇ ਵੀ ਹੈਗੇ।
ਇਹ ਥੋੜਾ ਜਿਹਾ ਜਿਹੜਾ ਮਗਰ ਬਹਿ ਗਿਆ ਤੇ ਉਹਨੂੰ ਕੋਈ ਸਹੂਲਤ ਨਹੀਂ ਹੈਗੀ।
ਹਾਂ, ਉਹਨੂੰ ਵੀ ਕੋਕੇ ਜੜੇ ਆ ਵੀ ਸਾਰਾ ਕੁਝ।
ਸਪੀਕਰ ਵਗੈਰਾ ਵੀ ਪਾਇਨੀਅਰ ਦੇ ਓਰੀਜਨਲ ਯੂਜ਼ ਕੀਤੇ ਗਏ ਇਹ 'ਚ।
ਜੱਸੀ, ਜਿਵੇਂ ਹੁਣ ਕਿਸੇ ਦਾ ਬਜਟ ਘੱਟ ਏ, ਵੈਸੇ ਤਾਂ ਇੰਨਾ ਕੁ ਤਾਂ ਚਾਹੀਦਾ ਹੀ ਹੈ ਜੀਪ ਨੂੰ, ਹਨਾ, ਵੀ ਇਦੋਂ ਘੱਟ ਤਾਂ ਹੁਣ ਆਪਾਂ ਕੀ ਲਾਵਾਂਗੇ, ਫਿਰ ਉਹ ਜੀਪ ਜੀਪ ਰਹਿਣੀ ਨਹੀਂ, ਕਿਉਂਕਿ ਜਮਾਂ ਸਿੰਪਲ ਆ,
ਹਾਂਜੀ, ਚਾਹੀਦਾ ਹੀ ਚਾਹੀਦਾ ਲੱਗਦਾ ਜੀ ਇੰਨਾ ਕੁ ਤਾਂ। ਸਿੰਪਲ ਲੁੱਕ ਆ, ਨਵੀਂ ਬਾਡੀ ਦੇ ਵਿੱਚ, ਨਵੀਂ ਬਾਡੀ ਦੇ ਵਿੱਚ।
ਨਵੇਂ ਬੋਡੀ ਦੇ ਵਿੱਚ ਵੀ ਕੋਈ ਜੰਗਾਲੀ ਜੰਗੂਲੀ ਪੁਰਾਣੀ ਨਹੀਂ ਗੀ।
ਨਾ ਜੀ ਨਾ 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 ਨਾ, ਜੇ ਪੁਰਾਣੀ ਹੋਊਗੀ ਤਾਂ ਉਹਨੂੰ ਆਪਾਂ ਪਹਿਲੇ ਕਵਾਂਗੇ, ਅਦਰ ਤਾਂ ਨਿਊ ਹੀ ਲੱਗਣ ਦਾ ਫਾਇਦਾ ਵਾ, ਕਿਉਂਕਿ ਤੇ ਪੇਂਟ ਵਰਕ ਜਿਹੜਾ ਹੁੰਦਾ ਵਾ ਨਾ, ਉਹ ਪ੍ਰੋਪਰ ਹੋ ਜਾਂਦਾ, ਨਵੀਂ ਤੇ ਹੁੰਦਾ ਵਾ,
ਹੂੰ ਨਵੀਂ ਤੇ ਪੁਰਾਣੀ ਤੇ ਹੋ ਜਾਂਦਾ ਵੀ ਉਹ ਕੁਆਲਿਟੀ ਨਹੀਂ ਆਉਂਦੀ ਪੇਂਟ ਪੂੰਟ ਦੀ, ਵੀ ਇਹਦੇ ਤੇ ਹੁਣ ਆਪਾਂ ਨੂੰ ਜਿਵੇਂ ਇਹ ਚਮਕਦਾ।
ਹੋ ਜਾਂਦਾ, ਪਰ ਉਹਦੀ ਉਹ ਕੁਆਲਿਟੀ ਨਹੀਂ ਨਿਕਲ ਕੇ ਆਉਂਦੀ। ਹਾਂਜੀ, ਜਾਂ ਕਾਫੀ ਬਾਡੀ ਵਧੀਆ ਹੋਵੇ ਹਾਲਤ ਦੇ ਵਿੱਚ, ਫਿਰ ਅਗਲੇ ਨੂੰ ਰਿਕਮੈਂਡ ਕਰੀਦਾ ਵੀ ਇਹ ਤੁਹਾਡੀ ਇਹ ਬਾਡੀ ਚੱਲ ਸਕਦੀ ਆ, ਅਦਰ ਨਹੀਂ।
ਹੂੰ ਲਓ ਜੀ, ਟਰਾਈ ਟਰੂਈ ਆਪਾਂ ਲੈ ਜਾਂਦੀ ਇਹਦੀ। ਕਰਮਾਂ ਵਾਲੀ ਚਲਾਵੇ ਚਲੂਵੇ ਦੀ ਤਾਂ ਬਾਹਲੀ ਘੈਂਟ, ਬਾਹਲੀ ਸੁਨੱਖੀ ਵੀ ਆ ਤੇ ਚਲਾਵੇ ਵੱਲੋਂ ਵੀ ਕੰਫਰਟ ਆ।
Thank you.
ਜਿਹੜਾ ਵੀਰ ਵੀ ਲੈ ਕੇ ਜਾਊਗਾ ਨਜ਼ਾਰੇ ਲਊ। ਬਾਕੀ ਉਹਦਾ ਰਿਵਿਊ ਵੀ ਆਪਾਂ ਲਵਾਂਗੇ।
ਹਾਂਜੀ,
ਹੁਣ ਜਦੋਂ ਆਪਾਂ ਅਗਲੀ ਵੀਡੀਓ ਸ਼ੂਟ ਕੀਤੀ ਨਾ, ਕਿਸੇ ਨਾ ਕਿਸੇ ਵੀਰ ਨੂੰ ਬੁਲਾਵਾਂਗੇ ਆਪਾਂ, ਆਉਣਗੇ।
ਅੱਜ ਹੀ ਆਣਗੇ ਆਣਗੇ ਜੀ ਇਹ ਆ ਬੱਲਾ ਆਏ ਹੋਣਗੇ ਇਸ ਵਕਤ, ਕਿਉਂਕਿ ਅੱਜ ਡਿਲੀਵਰ ਕਰਨੀ ਆਪਾਂ ਇਹ।
ਅੱਛਾ, ਅੱਜ ਦੇ ਦੇਣੀ ਆ।
ਹਾਂਜੀ
ਚਲੋ ਵਾਹਿਗੁਰੂ ਉਹਨੂੰ ਸੋਹਣੀ ਸੋਹਣੀ ਸੁੰਡ ਨਹੀਂ ਕਰੇ, ਸੋਹਣੀ ਚੱਲੇ। ਤੇ ਜੱਸੀ ਸਾਡਾ ਭਰਾ ਹਾਜ਼ਰ ਆ। ਜੀਪ ਤੁਸੀਂ ਬਣਾਉਣੀ ਆ, ਜਿਪਸੀ ਬਣਾਉਣੀ ਆ, ਬਲੈਰੋ ਦਾ ਕੁਛ ਕਰਨਾ, ਯਾਰ ਕੁਛ ਵੀ ਕਰਨਾ ਨਾ, ਹਾਜ਼ਰ ਏ, ਜੋ ਵੀ ਤੁਸੀਂ ਕਰਨਾ ਹੈ ਨਾ। ਤੇ ਇਹਦਾ ਨੰਬਰ ਡਿਸਪਲੇ ਤੇ ਦਿੱਤਾ ਹੀ ਹੋਇਆ, ਸਾਰੇ ਵੀਰਾਂ ਕੋਲੇ ਪਹਿਲਾਂ ਵੀ ਹੈਗਾ। ਜਿਹੜੇ ਵੀਰ ਨਵੇਂ ਜੁੜੇ ਆ, ਉਹ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਿਓ। ਐਨੀ ਟਾਈਮ ਰਾਤ ਨੂੰ ਛੱਡ ਕੇ ਜਦੋਂ ਮਰਜ਼ੀ ਵੀਰ ਨੂੰ ਯਾਦ ਕਰੋ, ਹਨਾ, ਹਾਜ਼ਰ ਹੈ ਤੁਹਾਡੀ ਸੇਵਾ 'ਚ।
ਹਾਂਜੀ ਹਾਂਜੀ, ਉਹ ਜ਼ਰੂਰੀ ਆ।
ਤੇ ਲਈਏ ਆਗਿਆ ਵੀਰਾਂ ਤੋਂ, ਵੱਧ ਘੱਟ ਸ਼ਬਦ ਲਈ ਮਾਫੀ ਆ।
ਹਾਂਜੀ,
ਮਿਲਦੇ ਹਾਂ ਅਗਲੀ ਵੀਡੀਓ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।